ਇਹ ਰਾਸ਼ਟਰਪਤੀ ਟਰੰਪ ਤੇ ਜਿਹੜੀਆਂ ਯੂਨੀਵਰਸਿਟੀਜ਼ ਆ, ਉਹਨਾਂ ਦੇ ਸਿੰਗ ਲਗਾਤਾਰ ਫਸ ਰਹੇ ਆ। ਯੂਨੀਵਰਸਿਟੀਜ਼ ਦੇ ਵਿੱਚ ਅਹ, ਜਿਹੜਾ ਗਾਜ਼ਾ ਦੀ ਲੜਾਈ ਦੇ ਉਲਟ ਜਿਹੜੇ ਪ੍ਰੋਟੈਸਟ ਸ਼ੁਰੂ ਹੋਏ ਸੀ, ਉਸ ਤੋਂ ਬਾਅਦ ਦੇ ਵਿੱਚ ਬਹੁਤ ਸਾਰੇ ਜਿਹੜੇ ਸਟੂਡੈਂਟ ਜਾਂ ਸਟੂਡੈਂਟ ਵੀਜ਼ੇ ਦੇ ਉੱਤੇ ਜਿਹੜੇ ਸੀਗੇ, ਉਹਨਾਂ ਦੇ ਵੀਜ਼ੇ ਰੱਦ ਜਿਹੜੇ ਹੋਏ। ਫਿਰ ਯੂਨੀਵਰਸਿਟੀਜ਼ ਦੀ ਬਾਂਹ ਜਿਹੜੀ ਮਰੋੜੀ ਗਈ, ਇਹ ਕਿਹਾ ਉਹਨਾਂ ਨੂੰ ਗਿਆ ਵੀ ਭਾਈ ਇਹ ਬੰਦਿਆਂ ਨੂੰ, ਨਿਆਣਿਆਂ ਨੂੰ ਬਾਹਰ ਕੱਢੋ, ਨਹੀਂ ਤਾਂ ਤੁਹਾਡੀ ਜਿਹੜੀ ਫੰਡਿੰਗ ਆ ਉਹ ਬੰਦ ਕਰ ਦਿੱਤੀ ਜਾਊਗੀ। ਹਾਰਵਰਡ ਯੂਨੀਵਰਸਿਟੀ ਨੇ ਟਰੰਪ ਪ੍ਰਸ਼ਾਸਨ ਦੀਆਂ ਉਹਨਾਂ ਮੰਗਾਂ ਨੂੰ ਰਿਜੈਕਟ ਕਰ ਦਿੱਤਾ ਆ ਤੇ ਹੁਣ ਟਰੰਪ ਪ੍ਰਸ਼ਾਸਨ ਨੇ ਅਨਾਉਂਸ ਕੀਤਾ ਆ ਵੀ ਉਹਨਾਂ ਨੂੰ ਜਿਹੜਾ ਦੋ ਪੁਆਇੰਟ ਦੋ ਬਿਲੀਅਨ ਡਾਲਰ ਫੰਡਿੰਗ ਦੇ ਵਿੱਚ ਮਿਲਣਾ ਸੀ, ਉਸ ਦੇ ਉੱਤੇ ਇਹਨਾਂ ਨੇ ਰੋਕ ਲਗਾ ਦਿੱਤੀ ਆ। ਫਰੀਜ਼ ਜਿਹੜੇ ਆ ਕਹਿੰਦੇ ਵੀ ਹਾਰਵਰਡ ਯੂਨੀਵਰਸਿਟੀ ਦੇ ਜਿਹੜੇ ਫੰਡਸ ਆ ਉਹ ਅ, ਕਰ ਦਿੱਤੇ ਆ। ਪਾਲਿਸੀ ਚੇਂਜਸ ਕਰਨ ਨੂੰ ਟਰੰਪ ਪ੍ਰਸ਼ਾਸਨ ਲਗਾਤਾਰ ਹਾਰਵਰਡ ਯੂਨੀਵਰਸਿਟੀ ਦੇ ਉੱਤੇ ਦਬਾਅ ਜਿਹੜਾ ਉਹ ਪਾ ਰਿਹਾ ਸੀਗਾ ਤੇ ਹਾਰਵਰਡ ਨੇ ਹੁਣ ਕਹਿੰਦੇ ਵੀ ਉਹਨਾਂ ਦੀਆਂ ਇਹਨਾਂ ਮੰਗਾਂ ਨੂੰ ਰੱਦ ਕਰ ਦਿੱਤਾ ਆ। ਕਹਿੰਦੇ ਵੀ ਦੋ ਪੁਆਇੰਟ ਦੋ ਬਿਲੀਅਨ ਡਾਲਰ ਦਾ ਮਲਟੀ ਈਅਰ ਗ੍ਰਾਂਟ ਸੀਗੀਆਂ, ਜੇ ਇਸ ਦੇ ਨਾਲ ਸੱਠ ਮਿਲੀਅਨ ਡਾਲਰ ਦੀ ਇੱਕ ਹੋਰ ਮਲਟੀ ਈਅਰ ਗ੍ਰਾਂਟ ਸੀਗੀ ਹਾਰਵਰਡ ਯੂਨੀਵਰਸਿਟੀ ਦੇ ਲਈ। ਹਾਰਵਰਡ ਯੂਨੀਵਰਸਿਟੀ ਨੇ ਇਹ ਜਿਹੜੀਆਂ ਡਿਮਾਂਡਸ ਰੱਦ ਕਰਦੇ ਹੋਏ ਜਿਹੜਾ ਕਿਹਾ ਵੀ ਕੱਲਾ ਦੋ ਪੁਆਇੰਟ ਦੋ ਹੀ ਨਹੀਂ, ਇਨਫੈਕਟ ਨੌਂ ਬਿਲੀਅਨ ਡਾਲਰ ਦੀ ਕੁੱਲ ਜਿਹੜੀ ਫੈਡਰਲ ਫੰਡਿੰਗ ਆ ਉਹ ਇਸ ਟਾਈਮ ਖਤਰੇ ਦੇ ਵਿੱਚ ਆ ਚੁੱਕੀ ਆ। ਯੂਨੀਵਰਸਿਟੀ ਨੂੰ ਕਹਿੰਦੇ ਵੀ ਚਿੱਠੀ ਮਿਲੀ ਅੱਜ ਫੈਡਰਲ ਟਾਸਕ ਫੋਰਸ ਦੇ ਵੱਲੋਂ, ਉਹਨਾਂ ਨੇ ਆਊਟਲਾਈਨ ਕੀਤਾ ਸੀ, ਦੱਸਿਆ ਸੀਗਾ ਵੀ ਤੁਹਾਨੂੰ ਜਿਹੜੀਆਂ ਹੋਰ ਪਾਲਿਸੀ ਡਿਮਾਂਡਸ ਕਿਹੜੀਆਂ ਜਿਹੜੀਆਂ ਮੰਨਣੀਆਂ ਪੈਣਗੀਆਂ ਆ ਤੇ ਕਹਿੰਦੇ ਵੀ ਜੇ ਉਹਦੇ ਵਿੱਚ ਲਿਖਿਆ ਸੀਗਾ ਵੀ ਤਾਂ ਹੀ ਤੁਹਾਡਾ ਮੇਨਟੇਨ ਰਹੂਗਾ ਫਾਈਨੈਂਸ਼ੀਅਲ ਰਿਲੇਸ਼ਨਸ਼ਿਪ ਫੈਡਰਲ ਸਰਕਾਰ ਦੇ ਨਾਲ। ਹਾਰਵਰਡ ਦੀ ਜਿਹੜੀ ਪ੍ਰੈਜ਼- ਅ, ਜਿਹੜੇ ਪ੍ਰੈਜ਼ੀਡੈਂਟ ਜਿਹੜੇ ਐਲਨ ਐਮ ਗਾਰਬਰ ਆ, ਉਹਨਾਂ ਨੇ ਸਟੇਟਮੈਂਟ ਨੇ ਕਿਹਾ ਵੀ ਯੂਨੀਵਰਸਿਟੀ ਸਰੈਂਡਰ ਨਹੀਂ ਕਰੂਗੀ ਆਪਣੇ ਜਿਹੜੇ ਅ, ਜਿਹੜੇ ਇੰਡੀਪੈਂਡੈਂਸ ਤੇ ਕਨਸਟੀਟਿਊਸ਼ਨਲ ਰਾਈਟਸ ਨੂੰ, ਸੋ ਉਹ ਅ, ਟਰੰਪ ਹੁਣਾਂ ਦੇ ਕਹੇ ਆਪਣੀਆਂ ਪਾਲਿਸੀ ਚੇਂਜਸ ਆ ਨਹੀਂ ਕਰਨਗੇ। ਉਧਰ ਕਾਰਨਲ ਯੂਨੀਵਰਸਿਟੀ ਦੀ ਵੀ ਟਰੰਪ ਪ੍ਰਸ਼ਾਸਨ ਨੇ ਇੱਕ ਬਿਲੀਅਨ ਡਾਲਰ ਦੀ ਜਿਹੜੀ ਫੰਡਿੰਗ ਆ ਉਸ ਨੂੰ ਰੋਕ ਦਿੱਤਾ ਆ। ਇਸੇ ਤਰੀਕੇ ਦੇ ਨਾਲ ਨਾਰਥ ਵੈਸਟਰਨ ਯੂਨੀਵਰਸਿਟੀ ਦੀ ਸੱਤ ਸੌ ਮਿਲੀਅਨ ਡਾਲਰ ਦੀ ਜਿਹੜੀ ਫੰਡਿੰਗ ਆ ਉਸ ਨੂੰ ਵੀ ਰੋਕ ਦਿੱਤਾ ਆ। ਸੋ ਸਰਕਾਰ ਕਹਿ ਰਹੀ ਆ ਵੀ ਇੱਥੇ ਸਿਵਲ ਰਾਈਟਸ ਦੀਆਂ ਵਾਇਲੇਸ਼ਨਸ ਹੋਈਆਂ ਸੀ, ਜਿਸ ਕਰਕੇ ਇਹਨਾਂ ਫੰਡਿੰਗਸ ਨੂੰ ਜਿਹੜਾ ਉਹ ਹਾਲ ਦੀ ਘੜੀ ਰੋਕਿਆ ਗਿਆ ਹੈਗਾ ਆ। ਇਹ ਫੰਡਿੰਗ ਕਹਿੰਦੇ ਵੀ mostly Department of Agriculture, Defense, Education, Health and Human Services ਦੇ ਨਾਲ ਵੱਖ-ਵੱਖ ਜੋ ਚੱਲ ਰਹੇ ਪ੍ਰੋਗਰਾਮਸ ਆ ਉਧਰੋਂ ਇਹਨਾਂ ਨੂੰ ਮਿਲਦੀ ਸੀ ਤੇ ਹੁਣ ਉਹ ਸਾਰਿਆਂ ਦੇ ਉੱਤੇ ਇਹਨਾਂ ਨੇ ਰੋਕ ਲਗਾ ਦਿੱਤੀ ਹੈਗੀ ਆ।
ਜੀ।